ਹਾਂਜੀ ਦੋਸਤੋ, ਅੱਜ ਗੱਲਬਾਤ ਕਰਾਂਗੇ ਖੇਤ ਜੋ ਮਾਂਡਿਓ ਸੂਰਮਾ ਨਾਵਲ ਦੇ ਭਾਗ 21ਵੇਂ ਬਾਰੇ। ਸੋ ਭਾਗ 20ਵੇਂ ਵਿੱਚ ਤੁਸੀਂ ਵੇਖਿਆ ਵੀ ਜਿਹੜਾ ਕਾਮਰੇਡ ਦਾ ਸਿਰੀ ਹੁੰਦਾ ਤੇਜੂ, ਉਹਨੂੰ ਮਾਰ ਕੇ ਉਹ ਬਾਹਰ ਕੱਢ ਦਿੰਦੇ ਨੇ ਤੇ ਉਹ ਗੁਰਬਚਨ ਸਿੰਘ ਮਾਨੋ ਚਾਹਲ ਉਹਨਾਂ ਕੋਲ ਚਲੇ ਜਾਂਦਾ ਹੈ ਤੇ ਉੱਥੇ ਅੰਮ੍ਰਿਤ ਛਕ ਲੈਂਦਾ ਹੈ। ਉਹਦਾ ਇੱਕੋ ਇੱਕ ਮਿਸ਼ਨ ਹੁੰਦਾ ਜ਼ਿੰਦਗੀ ਵਿੱਚ, ਕਾਮਰੇਡ ਨੂੰ ਸੋਧਣਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ ਤੇ ਬੈਲ ਦਾ ਆਈਕਨ ਵੀ ਜ਼ਰੂਰ ਦੱਬ ਦੇਣ। ਉਹ ਸੱਚ ਯਾਰ, ਕਾਮਰੇਡ ਬਹੁਤ ਹੀ ਭੂਏ ਚੜ ਗਏ ਹੈ, ਕੁਝ ਕਰਨਾ ਜ਼ਰੂਰੀ ਹੈ ਇਹਦਾ, ਨਹੀਂ ਤਾਂ ਖਾਲਸਾ ਰਾਜ ਲਈ ਲੜਨ ਵਾਲੇ ਸਿਰਾਂ ਤੇ ਕਲੰਕ ਹੈ। ਬਾਬੇ ਨੇ ਛੀਨੇ ਨੂੰ ਦਰਸ਼ਨ ਦਾ ਕੰਡਾ ਕੱਢਣ ਦੀ ਸਲਾਹ ਦਿੱਤੀ। ਬਾਬਾ ਜੀ, ਮੁੰਡੇ ਉਦਣ ਕਾਹਲੀ ਕਰ ਗਏ, ਮੈਨੂੰ ਦੱਸੇ ਬਗੈਰ ਚਲੇ ਗਏ ਉਹ, ਤਿਆਰੀ ਬਿਨਾਂ। ਨੁਕਸਾਨ ਵੀ ਕਰਵਾਇਆ ਤੇ ਕੁੱਤਾ ਵੀ ਬਚ ਗਿਆ। ਜੇ ਕਹੋ ਤਾਂ ਪਲੀਤਾ ਲਾ ਕੇ ਉਡਾ ਦਈਏ। ਛੀਨੇ ਨੇ ਕਾਮਰੇਡ ਨੂੰ ਬੰਬ ਨਾਲ ਉਡਾਉਣ ਦੀ ਆਗਿਆ ਮੰਗੀ। ਮੇਰੀ ਜਾਂਚੇ ਹੋਰ ਤਰੀਕਾ ਅਪਣਾਓ। ਪੁਲਿਸ ਵਾਲੇ ਸਿੱਖ ਮੁੰਡੇ ਵੀ ਮਾਰੇ ਜਾਣਗੇ ਬਾਡੀਗਾਰਡ ਬੰਬ ਨਾਲ ਤਾਂ ਫਿਰ। ਬਾਬਾ ਨਿਰਦੋਸ਼ ਮੁਲਾਜ਼ਮਾਂ ਨੂੰ ਮਾਰਨ ਦੇ ਹੱਕ ਵਿੱਚ ਨਹੀਂ ਸੀਗਾ। ਬਾਬੇ, ਉਹ ਬੰਬ ਨਾਲ ਨਹੀਂ ਮਾਰਨਾ ਉਹਨੂੰ, ਫੜ ਕੇ ਮੇਰੇ ਕੋਲ ਲਿਆਇਓ, ਮੈਂ ਆਪਣਾ ਤਰੀਕਾ ਵਰਤੂੰ ਉਹਦੇ ਤੇ। ਤੇਜਾ ਸਿੰਘ ਨੇ ਹੱਥ ਜੋੜੇ। ਠੀਕ ਤੇਜਾ ਸਿਆਂ, ਠੀਕ ਹੈ, ਫਿਕਰ ਨਾ ਕਰ, ਤੈਨੂੰ ਹੀ ਦਿਆਂਗੇ ਉਹਨੂੰ। ਬਾਬੇ ਨੇ ਤੇਜਾ ਸਿੰਘ ਨੂੰ ਹੱਲਾਸ਼ੇਰੀ ਦਿੱਤੀ। ਕਮਜ਼ੋਰੀ ਕੋਈ ਉਹਦੀ? ਬਾਬੇ ਨੇ ਛੀਨੇ ਦੀਆਂ ਅੱਖਾਂ ਵਿੱਚ ਝਾਕਿਆ। ਜਨਾਨੀ ਹੈ ਉਹਦੀ ਸਭ ਤੋਂ ਵੱਡੀ ਕਮਜ਼ੋਰੀ, ਛੀਨੇ ਨੇ ਜਵਾਬ ਦਿੱਤਾ। ਪਰ ਬਾਬਾ ਜੀ, ਹੈ ਬੜਾ ਘਾਕ ਬੰਦਾ ਉਹ, ਜੇ ਉਹਨੂੰ ਥੋੜੀ ਜਿਹੀ ਵੀ ਸ਼ੱਕ ਪੈ ਗਈ ਉਹਨੇ ਫਿਰ ਹੱਥ ਨਹੀਂ ਆਉਣਾ। ਛੀਨੇ ਨੇ ਕਾਮਰੇਡ ਦੀ ਚਤੁਰਤਾ ਤੇ ਚਾਨਣਾ ਪਾਇਆ। ਤੂੰ ਐਂ ਕਰ, ਮੋਟਰਸਾਈਕਲ ਲੈ ਜਾ ਮੱਲ ਭੱਠੀਆਂ ਵਾਲੇ ਜਗਤਾਰ ਦਾ। ਅੰਮ੍ਰਿਤਸਰ ਯੂਨੀਵਰਸਿਟੀ ਦੇ ਲਾਗੇ ਕਬੀਰ ਪਾਰਕ ਵਿੱਚ CID ਦੇ ਰਿਟਾਇਰਡ ਇੰਸਪੈਕਟਰ ਦੀ ਕੋਠੀ ਹੈ, ਸਰਦਾਰ ਸੁਰਿੰਦਰ ਸਿੰਘ ਦੀ। ਉਹ ਸੰਤਾਂ ਦਾ ਸ਼ਰਧਾਲੂ ਬਣ ਗਿਆ ਸੀ, ਆਪਣਾ ਪੁਰਾਣਾ ਬੇਲੀ ਹੈ ਉਹ। ਉਹਦੀ ਵੱਡੀ ਲੜਕੀ ਹੈ ਨਵਨੀਤ, ਉਹ ਇਹ ਕੰਡਾ ਕੱਢ ਸਕਦੀ ਹੈ। ਕੁੜੀ ਪੜ੍ਹੀ ਲਿਖੀ ਹੈ, MSc ਇਨ ਫਿਜ਼ਿਕਸ, ਪੱਤਰਕਾਰੀ ਵੀ ਕਰਨ ਡਈ ਹੈ ਅੱਜ ਕੱਲ੍ਹ। ਤੂੰ ਸ਼ੇਰ ਬਣ ਕੇ ਜਾ, ਆ ਮੇਰਾ ਖੱਤ ਸਰਦਾਰ ਸੁਰਿੰਦਰ ਸਿੰਘ ਨੂੰ ਦੇ ਦੇਵੀਂ, ਉਹ ਲੜਕੀ ਨੂੰ ਘਲਾ ਦੇਵੇਗਾ। ਸਵੇਰੇ ਜਾ ਤੇ ਕੱਲ੍ਹ ਸ਼ਾਮ ਤੱਕ ਕੁੜੀ ਨੂੰ ਲੈ ਕੇ ਵਾਪਸ ਆ ਜਾਵੀਂ। ਬਾਬੇ ਨੇ ਛੀਨੇ ਨੂੰ ਹੁਕਮ ਦਿੱਤਾ ਅਤੇ ਆਪ ਪਾਠ ਕਰਨ ਲਈ ਗੁਰਦੁਆਰੇ ਚਲਾ ਗਿਆ। ਛੀਨਾ 7 ਵਜਨ ਆ ਕੇ ਪੈਂਟ ਕਮੀਜ਼ ਪਾ, ਟੁੱਟੀ ਵਾਲੀ ਪੱਗ ਬੰਨ੍ਹ ਕੇ ਅੰਮ੍ਰਿਤਸਰ ਤੋਂ ਰਵਾਨਾ ਹੋ ਗਿਆ। ਅਗਲੀ ਸ਼ਾਮ ਨੂੰ ਬਾਬੇ ਦੇ ਡੇਰੇ ਵਿੱਚ ਬੁਲਟ ਮੋਟਰਸਾਈਕਲ ਦੀ ਡੁੱਗ ਡੁੱਗ ਨੇ ਸਾਰੇ ਸਿੰਘਾਂ ਨੂੰ ਚੁਕੰਨੇ ਕਰ ਦਿੱਤਾ। ਛੀਨਾ ਵਾਪਸ ਆ ਗਿਆ ਸੀਗਾ। ਮੋਟਰਸਾਈਕਲ ਉੱਤੇ ਛੀਨੇ ਦੇ ਮਗਰ 25 ਕੁ ਵਰਿਆਂ ਦੀ ਕੁੜੀ ਬੈਠੀ ਸੀ। ਬਾਬਾ ਗੁਰੂ ਗ੍ਰੰਥ ਸਾਹਿਬ ਦੇ ਕਮਰੇ ਦੇ ਸਾਹਮਣੇ ਰਹਿਰਾਸ ਦਾ ਪਾਠ ਕਰਕੇ ਬੈਠਾ ਸੀਗਾ। ਕੁੜੀ ਨੇ ਆਉਂਦਿਆਂ ਬਾਬੇ ਨੂੰ ਫਤਿਹ ਗਜਾਈ। ਭਾਵੇਂ ਕਿ ਕੁੜੀ ਅੰਮ੍ਰਿਤਧਾਰੀ ਨਹੀਂ ਸੀਗੀ, ਪਰ ਉਸ ਨੇ ਆਪਣਾ ਸਿਰ ਸਲੀਕੇ ਨਾਲ ਕੱਜਿਆ ਹੋਇਆ ਸੀਗਾ। ਬੇਟਾ, ਪਹਿਲਾਂ ਗੁਰੂ ਸਾਹਿਬ ਨੂੰ ਮੱਥਾ ਟੇਕ ਆਓ, ਬਾਬੇ ਨੇ ਕੁੜੀ ਨੂੰ ਅੰਦਰ ਮੱਥਾ ਟੇਕਣ ਲਈ ਕਿਹਾ। ਕੁੜੀ ਮੱਥਾ ਟੇਕ ਕੇ ਵਾਪਸ ਆਈ ਤਾਂ ਤੇਜਾ ਸਿੰਘ ਨੇ ਕੁੜੀ ਨੂੰ ਪੀਣ ਲਈ ਚਾਹ ਦਾ ਭਰਵਾਂ ਗਲਾਸ ਫੜਾ ਦਿੱਤਾ। ਅੰਕਲ, ਐਨੀ ਨਹੀਂ ਪੀਤੀ ਜਾਣੀ, ਕੁੜੀ ਨੇ ਭਰੇ ਗਲਾਸ ਨੂੰ ਘੱਟ ਕਰਨ ਲਈ ਕਿਹਾ। ਉਹ ਪੀ ਲੈ ਪੀ ਲੈ ਕਮਲੀਏ, ਅੱਧੀ ਕੁ ਗਲਾਸੀ ਜਿਹੀ ਤੇ ਹੈਗੀ ਐ। ਇੱਧਰ ਛੀਨੇ ਭਾਊ ਹੋਰੀ ਨੇ, ਜੇ ਕਿਤੇ ਘੱਟ ਮਿਲ ਜੇ ਪੂਰੇ ਕੌਲੇ ਤੋਂ ਤਾਂ ਲੋਹੇ ਲਾਖੇ ਹੋ ਜਾਂਦੇ ਨੇ। ਤੇਜਾ ਸਿੰਘ ਨੇ ਛੀਨੇ ਨੂੰ ਮਸ਼ਕਰੀ ਕੀਤੀ। ਛੀਨਾ ਸਾਰੇ ਜਥੇ ਵਿੱਚ ਵੱਧ ਜਾ ਪਿਆਕੜ ਸੀਗਾ। ਹਾਂਜੀ ਅੰਕਲ ਜੀ, ਕੀ ਹੁਕਮ ਹੈ, ਕਿਵੇਂ ਯਾਦ ਕੀਤਾ? ਬਾਬੇ ਨਾਲ ਪਹਿਲਾਂ ਵੀ ਜਾਣ ਪਛਾਣ ਹੋਣ ਕਰਕੇ ਕੁੜੀ ਨੇ ਝਿਜਕ ਮਹਿਸੂਸ ਨਹੀਂ ਕੀਤੀ। ਬਾਬੇ ਨੇ ਕਾਮਰੇਡ ਦੀ ਸਾਰੀ ਸਟੋਰੀ A to Z ਤੱਕ ਕੁੜੀ ਨੂੰ ਬਿਆਨ ਕਰ ਦਿੱਤੀ। ਅੰਕਲ ਜੀ, ਗੁਰੂ ਕਿਰਪਾ ਕਰੇ ਕੰਮ ਹੋ ਜਾਊਗਾ, ਪਰ ਕੰਮ ਹੋਣ ਤੋਂ ਬਾਅਦ ਮੈਂ ਜੋ ਮੰਗਾਂ ਮਿਲੇਗਾ? ਕੁੜੀ ਨੇ ਨਿਆਣਿਆਂ ਵਾਂਗ ਸਵਾਲ ਕੀਤਾ। ਲੈ ਦੱਸ, ਧੀ ਮੰਗੇ ਤਾਂ ਬਾਪੂ ਨਾ ਦੇਵੇ, ਇਹ ਕਿਵੇਂ ਹੋ ਸਕਦਾ? ਬਾਬੇ ਨੇ ਕੁੜੀ ਦੇ ਸਿਰ ਤੇ ਹੱਥ ਰੱਖ ਦਿੱਤਾ। ਨਹੀਂ, ਪਹਿਲਾਂ ਗੁਰੂ ਦੀ ਹਜ਼ੂਰੀ ਵਿੱਚ ਵਚਨ ਦਿਓ। ਕੁੜੀ ਜ਼ਿੱਦ ਫੜ ਖਲੋਤੀ। ਠੀਕ ਹੈ, ਮੈਂ ਗੁਰੂ ਦੀ ਹਜ਼ੂਰੀ ਵਿੱਚ ਵਚਨ ਦਿੰਦਾ, ਬਾਬੇ ਨੇ ਕੁੜੀ ਨੂੰ ਭਰੋਸਾ ਦਿੱਤਾ।
ਇਹ ਮੋਟਰਸਾਈਕਲ ਬਹੁਤ ਤੇਜ਼ ਚਲਾਉਂਦੇ ਨੇ। ਕੁੜੀ ਨੇ ਬਾਬੇ ਦਾ ਧਿਆਨ ਛੀਨੇ ਵੱਲ ਕਰਵਾਇਆ। ਬਾਬੇ ਨੇ ਸਤਨਾਮ ਨੂੰ ਕੁੜੀ ਨੂੰ ਮੱਲ ਭੱਟੀਆਂ ਛੱਡਣ ਭੇਜ ਦਿੱਤਾ। ਕੁੜੀ ਵੱਲੋਂ ਛੀਨੇ ਨੂੰ ਇਹ ਕਹਿ ਕੇ ਸੰਬੋਧਨ ਕਰਨਾ ਬਾਬੇ ਨੂੰ ਖੜਕ ਗਿਆ, ਪਰ ਬਾਬਾ ਚੁੱਪ ਰਿਹਾ। ਉਸ ਨੂੰ ਛੀਨੇ ਉੱਪਰ ਰੱਬ ਜਿੰਨਾ ਯਕੀਨ ਸੀਗਾ। ਛੀਨਾ ਕੁੜੀ ਨੂੰ ਮੱਲ ਭੱਠੀਏ ਛੱਡ ਕੇ ਵਾਪਸ ਮੰਡ ਵਿੱਚ ਬਾਬੇ ਕੋਲ ਪਰਤ ਆਇਆ। ਬਾਬੇ ਨੇ ਛੀਨੇ ਦੀ ਜ਼ਿੰਮੇਵਾਰੀ ਕੁੜੀ ਵੱਲੋਂ ਦਿੱਤੀਆਂ ਸੂਚਨਾਵਾਂ ਦੇ ਆਧਾਰ ਤੇ ਕੰਮ ਕਰਨ ਲਈ ਲਗਾ ਦਿੱਤੀ। ਉਹ ਤੂਤਿਆ, ਆਹ ਕਿਹੜੀ ਆਉਣ ਡਈ ਐ? ਸਕੂਟਰੀ ਜਿਹੀ ਤੇ ਚੜ੍ਹੀ ਸ਼ੇਰ ਦੀ ਜੂਹ ਵਿੱਚ ਹਰਨੀ ਦਾ ਕੀ ਕੰਮ ਹੋਏ? ਰੱਬ ਬਹੁਤ ਹੀ ਦਿਆਲ ਹੋ ਗਿਆ ਲੱਗਦਾ ਹੈ। ਫਾਰਮ ਹਾਊਸ ਦੇ ਸਾਹਮਣੇ ਸੜਕ ਤੇ ਆਉਂਦੀ ਇੱਕ ਮੋਪੜ ਸਵਾਰ ਕੁੜੀ ਨੂੰ ਦੇਖ ਕੇ ਕਾਮਰੇਡ ਨੇ ਧੂਤੇ ਨੂੰ ਆਵਾਜ਼ ਮਾਰੀ। ਆਹੋ ਸਰਦਾਰਾ, ਲੱਗਦੀ ਤੇ ਜਨਾਨੀ ਓ ਆ, ਪਰ ਮੂੰਹ ਸਿਰ ਜਿਹਾ ਮੁੰਨਿਆ ਲੱਗਦਾ, ਸਹਿਰੀ ਪੁਰਜਾ ਲੱਗਦਾ ਕੋਈ। ਰੱਬ ਨੇ ਦਿੱਤੀਆਂ ਗਾਜਰਾਂ ਵਿੱਚੇ ਰੰਬਾ ਰੱਖ। ਉਹ ਸਰਦਾਰਾ, ਵੰਡ ਕੇ ਖਾ ਲਈਂ, ਸਾਨੂੰ ਗਰੀਬਾਂ ਨੂੰ ਵੀ ਮਾੜੀ ਮੋਟੀ ਵਾਸ਼ਨਾ ਲੈਣ ਦਵੀਂ ਚਮੇਲੀ ਦੇ ਫੁੱਲ ਦੀ। ਇੱਥੇ ਪਿੰਡਾਂ ਵਾਲੀਆਂ ਕਰਤਾਰੋ ਮੁਖਤਿਆਰੋ ਹੋਰੀਂ ਤਾਂ ਮਹੀਨਾ ਮਹੀਨਾ ਤਾਂ ਨਹਾਉਂਦੀਆਂ ਹੀ ਨਹੀਂ, ਸਾਲਾ ਪਾਥੀਆਂ ਦੀ ਪਥਕਣ ਦਾ ਮੁਸ਼ਕ ਹੀ ਸੁੰਘੀਦਾ। ਧੂਤਾ ਬਾਬ ਕੱਟ ਮੋਪੜ ਸਵਾਰ ਕੁੜੀ ਨੂੰ ਫਾਰਮ ਹਾਊਸ ਵੱਲ ਆਉਂਦੀ ਦੇਖ ਲੱਚੜ ਗਿਆ। ਓਏ ਚੁੱਪ ਕਰ ਜਾ ਕਤੀੜ ਜੱਤੇ, ਗਲ ਵਿੱਚ ਕੈਮਰਾ ਲਟਕਦਾ ਹੈ, ਮੋਢੇ ਵਿੱਚ ਖੱਦਰ ਦਾ ਬੈਗ ਜਿਹਾ ਵੀ ਹੈ, ਕਿਧਰੇ ਕੋਈ ਪੱਤਰਕਾਰ ਨਾ ਹੋਵੇ ਅਖਬਾਰ ਵਾਲੀ। ਲੁਤਰੋ ਨੂੰ ਕੰਟਰੋਲ 'ਚ ਰੱਖੀਂ, ਬਕਵਾਸ ਨਾ ਕਰ ਬੈਠੀਂ। ਕਲਮ ਵਾਲਿਆਂ ਦੀ ਮਾਰ ਬੰਦੂਕ ਵਾਲਿਆਂ ਨਾਲੋਂ ਭੈੜੀ ਹੁੰਦੀ ਹੈ, ਕਾਮਰੇਡ ਨੇ ਧੂਤੇ ਨੂੰ ਸਮਝਾਇਆ। ਮੋਪੜ ਸਵਾਰ ਕੁੜੀ ਨੇ ਕਾਮਰੇਡ ਦੇ ਬੂਹੇ ਅੱਗੇ ਮੋਪੜ ਖੜ੍ਹੀ ਕਰ ਦਿੱਤੀ। ਆਪ ਲੰਬੇ ਕਦਮੀਂ ਤੁਰਦੀ ਹੋਈ ਕਾਮਰੇਡ ਹੋਰਾਂ ਵੱਲ ਨੂੰ ਵਧਣ ਲੱਗੀ। ਉਹ ਸਰਦਾਰਾ, ਇਹ ਤਾਂ ਘੁੱਟਵੀਂ ਪੈਂਟ ਵਾਲੀ ਆ ਹੈ ਤੇਰੀ ਤੋਰ ਓਏ। ਧੂਤੇ ਦੇ ਚਾਪੜ ਵਰਗੇ ਬੁੱਲ੍ਹਾਂ ਵਿੱਚੋਂ 1.5 ਗਜ ਲੰਬੀ ਲਾਲ ਧਰਤੀ ਉੱਤੇ ਡਿੱਗ ਪਈ। ਉਹ ਚੁੱਪ ਕਰਦਾ ਭੈਣ ਦੇਣਿਆ ਕਿ ਥੱਪੜੇ ਖਾਣੇ ਆ। ਕਾਮਰੇਡ ਧੂਤੇ ਨੂੰ ਝਈ ਲੈ ਕੇ ਪੈ ਗਿਆ, ਜਦ ਤੱਕ ਬਾਬ ਕੱਟ ਵਾਲੀ ਕਾਮਰੇਡ ਹੋਰਾਂ ਦੇ ਨਜ਼ਦੀਕ ਪਹੁੰਚ ਗਈ। ਜੀ, ਮੈਂ ਕਾਮਰੇਡ ਦਰਸ਼ਨ ਸਿੰਘ ਜੀ ਸੇ ਮਿਲਣਾ ਚਾਹਤੀ ਹੂੰ। I am Savita Sharma from New Delhi, press reporter of Indian Express. ਕੁੜੀ ਨੇ ਹਲਕੀ ਜਿਹੀ ਨਮਸਕਾਰ ਕਰਦਿਆਂ ਆਇਡੈਂਟੀ ਕਾਰਡ ਕਾਮਰੇਡ ਦੇ ਹੱਥ ਉੱਤੇ ਰੱਖ ਦਿੱਤਾ। ਤੋਤਿਆ, ਜਾ ਕੁਰਸੀ ਲੈ ਕੇ ਆ ਮੈਡਮ ਲਈ, ਨਾਲੇ ਬਹਾਦਰ ਨੂੰ ਆਖ ਵੀ ਚਾਹ ਬਣਾ ਲਵੇ 2 ਕੱਪ। ਮੈਂ ਹੀ ਆ ਜੀ ਕਾਮਰੇਡ ਦਰਸ਼ਨ। ਕਾਮਰੇਡ ਨੇ ਕੁੜੀ ਨੂੰ ਬੈਠਣ ਲਈ ਆਪਣੀ ਕੁਰਸੀ ਛੱਡ ਦਿੱਤੀ। ਉਹਦੀ ਨਿਗਾਹ ਕੁੜੀ ਦੇ ਚਿਹਰੇ ਤੋਂ ਤਿਲਕਦੀ ਹੋਈ ਟੀ-ਸ਼ਰਟ ਦੇ ਵੀ ਸ਼ੇਪ ਗਲਮੇ ਵਿੱਚ ਫਸੀ ਪਈ ਸੋਨੇ ਦਾ ਲਾਕਟ ਵਾਲੀ ਜੰਜੀਰੀ ਉੱਤੇ ਅਟਕ ਗਈ। ਅੰਗਰੇਜ਼ੀ ਦਾ ਵਰਨਮਾਲਾ ਦੇ ਅੱਖਰ ਐਸ ਨੂੰ 2 ਵਾਰ ਲਿਖਿਆ ਹੋਇਆ ਸੀਗਾ, ਡਬਲ ਐਸ, ਇਹਦਾ ਮਤਲਬ ਸਵਿਤਾ ਸ਼ਰਮਾ। ਸਾਲੀ ਸਾਹਮਣੇ ਨਿਤਰੀ ਸ਼ਰਾਬ ਵਰਗੀ ਪਈ ਹੈ, ਕਾਮਰੇਡ ਨੇ ਮਨ ਹੀ ਮਨ ਸੋਚਿਆ। ਲਓ ਮਾਲਕੋ, ਆ ਗਈਆਂ ਜੇ ਕੁਰਸੀਆਂ, ਤਸ਼ਰੀਫ ਰੱਖੋ। ਧੂਤੇ ਨੇ 2 ਕੁਰਸੀਆਂ ਤੇ ਇੱਕ ਟੇਬਲ ਲਾਅਨ ਵਿੱਚ ਲਿਆ ਰੱਖਿਆ। ਕੁਝ ਸਮੇਂ ਬਾਅਦ ਬਹਾਦਰ ਤਲੇ ਹੋਏ ਕਾਜੂ ਤੇ ਚਾਹ ਟਰੇ ਵਿੱਚ ਟੇਬਲ ਉੱਤੇ ਰੱਖ ਗਿਆ। मैं अखबार में आपकी इंटरव्यू लगाना चाहती थी, आज सारा देश आप पर नाज कर रहा है। ਕੁੜੀ ਨੇ ਗੱਲ ਸ਼ੁਰੂ ਕੀਤੀ। ਆਫ ਕੋਰਸ, ਮੁਝੇ ਵੀ ਅੱਛਾ ਲੱਗੇਗਾ ਜੇਕਰ ਇੰਡੀਅਨ ਐਕਸਪ੍ਰੈਸ ਵਰਗੇ ਅਖਬਾਰ ਵਿੱਚ ਮੇਰਾ ਇੰਟਰਵਿਊ ਛਪੇ। ਕਾਮਰੇਡ ਨੇ ਭਈਆ ਸਟਾਈਲ ਹਿੰਦੀ ਬੋਲਣ ਦੀ ਕੋਸ਼ਿਸ਼ ਕੀਤੀ। ਚਾਹ ਪੀ ਕੇ ਇੰਟਰਵਿਊ ਸ਼ੁਰੂ ਕਰ ਦਿੱਤਾ। ਕਾਮਰੇਡ ਨੇ ਮੁਕਾਬਲੇ ਤੋਂ ਲੈ ਕੇ ਆਪਣੇ ਉੱਤੇ ਹੋਏ ਹਮਲਿਆਂ ਦੀਆਂ ਕਹਾਣੀਆਂ ਵਧਾ ਚੜ੍ਹਾ ਕੇ ਕੁੜੀ ਨੂੰ ਦੱਸੀਆਂ। ਕੁੜੀ ਗੱਲਾਂ-ਗੱਲਾਂ ਵਿੱਚ ਆਪਣੇ ਸੁਰਖ ਬੁੱਲ੍ਹਾਂ ਵਿੱਚੋਂ ਮੁਸਕਾਨ ਦੇ ਤਿੱਖੇ ਤੀਰ ਕਾਮਰੇਡ ਉੱਤੇ ਸੁੱਟ ਜਾਂਦੀ। ਇੱਕ ਦੋ ਵਾਰੀ ਕੁੜੀ ਨੇ ਆਪਣਾ ਸੱਜਾ ਹੱਥ ਢਿੱਲਾ ਜਿਹਾ ਕਰਕੇ ਕਾਮਰੇਡ ਦੇ ਹੱਥਾਂ ਨਾਲ ਛੁਹਾ ਦਿੱਤਾ। ਠੰਡ ਦੀ ਰੁੱਤੇ ਕਾਮਰੇਡ ਨੂੰ ਤਰੇੜੀ ਆ ਗਈ। ਸਿਆਲ ਦਾ ਨਿੱਘਾ ਨਿੱਘਾ ਦਿਨ ਆਪਣੇ ਅੰਤ ਵੱਲ ਨੂੰ ਵਧਦਾ ਜਾ ਰਿਹਾ ਸੀਗਾ।
ਕਾਮਰੇਡ ਦੇ ਮਨ ਵਿੱਚ ਸੂਰਜ ਦੇ ਜਲਦੀ ਛੁਪਣ ਦੀ ਚਾਹ ਉਸਲਵੱਟੇ ਲੈ ਰਹੀ ਸੀ। ਕਾਮਰੇਡ ਦੀ ਨਜ਼ਰ ਵਾਰ-ਵਾਰ ਕੁੜੀ ਦੀ ਹਿੱਕ ਵਿੱਚ ਫਸੀ ਡਬਲ ਐਸ ਵਾਲੀ ਜੰਜੀਰੀ ਉੱਤੇ ਜਾ ਕੇ ਅਟਕ ਜਾਂਦੀ। ਗੱਲਾਂ ਚੱਲਦੀਆਂ ਰਹੀਆਂ। ਕੁੜੀ ਨੇ ਚੰਗੀ ਤਰ੍ਹਾਂ ਅੰਦਾਜ਼ਾ ਲਗਾ ਲਿਆ ਸੀ ਕਿ ਕਾਮਰੇਡ ਕੁੜੀ ਦੀਆਂ ਕਟਾਰੀ ਵਰਗੀਆਂ ਅੱਖਾਂ ਦਾ ਸ਼ਿਕਾਰ ਹੋ ਚੁੱਕਾ ਸੀਗਾ। ठंड काफ़ी हो जाती है Punjab में। ਕੁੜੀ ਨੇ ਜਾਣ ਕੇ ਹੱਥ ਰਗੜੇ। ਲਿਖ ਲਿਖਾਈ ਦਾ ਸਿਲਸਿਲਾ ਬੰਦ ਹੋ ਚੁੱਕਾ ਸੀਗਾ। ਕੁੜੀ ਨੇ ਆਪਣੇ ਹੱਥ ਵਿਚਲਾ ਪੈਨ ਜਾਣ ਕੇ ਧਰਤੀ ਤੇ ਸੁੱਟ ਦਿੱਤਾ। ਓ ਸ਼ਿਟ! ਪੈਨ ਫੜਨ ਲਈ ਕੁੜੀ ਲੋੜ ਤੋਂ ਵੱਧ ਹੀ ਧਰਤੀ ਵੱਲ ਨੂੰ ਝੁਕ ਗਈ। ਲਿਆਓ, ਮੈਂ ਚੁੱਕ ਦਿੰਨਾ। ਪੈਨ ਚੁੱਕਣ ਲੱਗੇ ਕਾਮਰੇਡ ਦਾ ਪੈਰ ਕੁੜੀ ਦੇ ਪੈਰ ਨਾਲ ਰਗੜ ਖਾਂਦਾ ਤਾਂ ਕਾਮਰੇਡ ਦਾ ਸਬਰ ਜਵਾਬ ਦੇ ਗਿਆ ਹੁਣ। ਸਰਦੀ ਕਾਫੀ ਹੈ। ਕੁੜੀ ਨੇ ਮੰਦ-ਮੰਦ ਮੁਸਕਾਨ ਬੁੱਲ੍ਹਾਂ ਤੇ ਲਿਆ ਕੇ ਕਾਮਰੇਡ ਨੂੰ ਸੁਣਾ ਕੇ ਦੁਬਾਰਾ ਗੱਲ ਰੜਕਾਈ। ਥੋੜੀ ਵਿਸਕੀ ਚਲੇਗੀ ਕਿਆ? ਕਾਮਰੇਡ ਨੇ ਜੱਕ ਭੰਨੀ। ਹਾਂ, ਪਾਣੀ ਮੰਗਵਾ ਦੀਜੀਏ, ਮੈਂ ਸਿਰਫ ਯਹੀ ਲੇਤੀ ਹੂੰ ਆਪਣੀ। ਕੁੜੀ ਨੇ ਪਾਨ ਇਲਾਇਚੀ ਦਾ ਗੱਟੂ ਖੱਦਰ ਦੇ ਝੋਲੇ ਵਿੱਚੋਂ ਕੱਢ ਕੇ ਮੇਜ਼ ਤੇ ਰੱਖ ਦਿੱਤਾ। ਲੈ, ਇਹ ਤਾਂ ਕੁਝ ਕਰਦੀ ਓ ਨਹੀਂ ਹੈਗੀ। ਕਾਮਰੇਡ ਨੇ ਧੂਤੇ ਨੂੰ ਆਖ ਕੇ ਪੀਟਰ ਸਕੌਚ ਦੀ ਬੋਤਲ ਟੇਬਲ ਤੇ ਰੱਖ ਲਈ। ਲੈ, ਅੱਜ ਨਹੀਂ ਟਲਦਾ ਲੱਗਦਾ, ਅੱਜ ਤਾਂ ਸੜਕ ਤੇ ਫਿਲਮ ਦਿਖਾਊ ਸਾਰਿਆਂ ਨੂੰ। ਕਾਹਨੂੰ ਸੁੱਤੇ ਦਿਓ ਨੂੰ ਟੁੰਬੀ ਜਾਨੀ ਐ? ਧੂਤਾ ਮੂੰਹ ਵਿੱਚ ਬੁੜਬੁੜ ਕਰਦਾ ਉਬਲੇ ਆਂਡਿਆਂ ਦੀ ਪਲੇਟ ਮੇਜ਼ ਉੱਤੇ ਰੱਖ ਗਿਆ। ਸੂਰਜ ਅਸਤ ਹੋ ਗਿਆ ਸੀਗਾ। ਕੁੜੀ ਦੇ ਹੱਥਾਂ ਦੇ ਪਾਏ ਭਰਵੇਂ ਪੈਗ ਤੇ ਹੁਸਨ ਦਾ ਨਸ਼ਾ ਕਾਮਰੇਡ ਦੇ ਸਿਰ ਨੂੰ ਓਪਰੀ ਹਵਾ ਵਾਂਗ ਚੜ੍ਹ ਚੁੱਕਾ ਸੀ। If you don't mind, ਕੀ ਅੱਜ ਦੀ ਰਾਤ ਇੱਥੇ ਰਹਿ? ਕਾਮਰੇਡ ਤੋਂ ਸ਼ਬਦ ਪੂਰੇ ਨਾ ਹੋ ਸਕੇ। ਉਹ ਕੁੜੀ ਦੇ ਪੱਤਰਕਾਰ ਹੋਣ ਤੋਂ ਤ੍ਰਹਿੰਦਾ ਸੀਗਾ। ਜੇ ਕੋਈ ਹੋਰ ਹੁੰਦੀ ਤਾਂ ਕਦੋਂ ਦੀ ਅੰਦਰ ਧੂਹੀ ਜਾ ਚੁੱਕੀ ਹੋਣੀ ਸੀ। ਓ ਨੋ, ਮੁਝੇ ਯਹਾਂ ਨੀਂਦ ਨਹੀਂ ਆਏਗੀ। ਮੇਰਾ ਕਮਰਾ ਬੁੱਕ ਹੈ ਅੰਮ੍ਰਿਤਸਰ ਹੋਟਲ ਚਾਣਕਿਆ ਮੇਂ। हाँ, अगर आप चाहें तो मेरे साथ चल सकते हैं, वहाँ डिनर करेंगे और। ਕੁੜੀ ਨੇ ਲੜਖੜਾਉਂਦੀ ਆਵਾਜ਼ ਨਾਲ ਆਖਿਆ। ਓਏ ਧੂਤਿਆ, ਡਰਾਈਵਰ ਨੂੰ ਕਹਿ ਗੱਡੀ ਤਿਆਰ ਕਰੇ। ਕਾਮਰੇਡ ਗਰਜਿਆ। ਸਰਦਾਰਾ, ਆਹ ਵੇਲੇ? ਧੂਤੇ ਦੇ ਗੱਲ ਮੂੰਹ ਵਿੱਚ ਹੀ ਸੀ ਕਿ ਕਾਮਰੇਡ ਫੇਰ ਚੀਕਿਆ, ਤੂੰ ਮੈਨੂੰ ਸਵਾਲ ਕਰਦਾ? ਜੋ ਮੈਂ ਕਹਿਣਾ ਉਹੀ ਕਰ। ਧੂਤੇ ਨੇ ਜੀਪ ਸਟਾਰਟ ਕਰਕੇ ਬਾਹਰ ਕਢਵਾ ਲਈ। ਸਾਰੇ ਕਮਾਂਡੋ ਮੁੰਡੇ ਜੀਪ ਵਿੱਚ ਚੜ੍ਹ ਗਏ। इतने आदमी वहां कहाँ ठहरेंगे? पर जो मज़ा अकेले में है वो इनके सबके साथ बोरिंग हो जाएगा। ਕੁੜੀ ਨੇ ਪੱਤਾ ਖੇਡਿਆ ਤੇ ਉੱਠ ਕੇ ਕਾਮਰੇਡ ਦੇ ਲੱਕ ਨੂੰ ਹੱਥ ਵਲ ਦਿੱਤਾ। ਧੂਤਿਆ, ਤੂੰ ਹੀ ਚੱਲ ਕੱਲਾ ਹੀ, ਬਾਕੀ ਇੱਥੇ ਹੀ ਰਹਿਣ ਦੇ ਸਾਰੇ। ਕਾਮਰੇਡ ਨੇ ਹੁਕਮ ਝਾੜਿਆ। ਕਮਾਂਡੋ ਮੁੰਡੇ ਛਾਲਾਂ ਮਾਰ ਥੱਲੇ ਲਹਿ ਪਏ। ਉਹ ਬਹਾਦਰ ਦੇ ਬਣਾਏ ਹੋਏ ਮੁਰਗੇ ਚੁਣਨ ਲੱਗ ਪਏ। ਅਸਲ ਵਿੱਚ ਉਹਨਾਂ ਜਾਣ ਨੂੰ ਕਾਹਲੀ ਵੀ ਨਾ ਦਿਖਾਈ। ਕਾਮਰੇਡ ਨੇ ਇੱਕ ਕਮਾਂਡੋ ਮੁੰਡੇ ਤੋਂ ਅਸਾਲਟ ਫੜ ਕੇ ਪੱਟਾਂ ਵਿੱਚ ਰੱਖ ਲਈ। ਜੀਪ ਦੀ ਡਰਾਈਵਰ ਕੋਲ ਦੀ ਸੀਟ ਉੱਤੇ ਧੂਤਾ SLR ਫੜ ਕੇ ਬੈਠ ਗਿਆ। ਹੇ ਕਾਲੀ ਮਾਤਾ ਸੁੱਖ ਰੱਖੀਂ, ਤੇਰਾ ਬੱਕਰਾ ਪੱਕਾ, ਜੈ ਬਾਬੇ ਭੌਰੇ ਦੀ। ਧੂਤੇ ਨੇ ਦੇਵੀ ਦੇਵਤੇ ਧਿਆਏ। ਉਹ ਮਨੋਂ ਕਾਮਰੇਡ ਦੀ ਬੇਵਕੂਫੀ ਤੇ ਔਖਾ ਹੋ ਰਿਹਾ ਸੀਗਾ। ਕਾਮਰੇਡ ਅਤੇ ਕੁੜੀ ਜੀਪ ਦੀ ਪਿਛਲੀ ਲੰਬੀ ਸੀਟ ਉੱਤੇ ਬੈਠ ਗਏ। ਕਾਮਰੇਡ ਨੇ ਬੈਠਦਿਆਂ ਕੁੜੀ ਦੀ ਬੁੱਕਲ ਵਿੱਚ ਹੱਥ ਰੱਖ ਦਿੱਤਾ। ਉਸ ਦੇ ਖਿਆਲ ਅੰਦਰ ਕੁੜੀ ਦੀ ਜੰਜੀਰੀ ਹੁਲਾਰੇ ਲੈ ਰਹੀ ਸੀ। ਜੀਪ ਚੂਹੜਪੁਰ ਤੋਂ ਨਿਕਲ ਕੇ ਬਟਾਲਾ ਅੰਮ੍ਰਿਤਸਰ ਰੋਡ ਉੱਤੇ ਘੂਕਦੀ ਜਾ ਰਹੀ ਸੀ। ਆਹ ਸਾਲਾ ਦਰਖਤ ਕਿਵੇਂ ਡਿੱਗਿਆ ਪਿਆ ਸੜਕ ਵਿਚਕਾਰੇ? ਧੂਤੇ ਨੇ ਸੜਕ ਵਿਚਾਲੇ ਟੁੱਟ ਕੇ ਡਿੱਗੀ ਟਾਹਲੀ ਨੂੰ ਦੇਖ ਕੇ ਧਾਹ ਮਾਰੀ। ਰਾਤ ਦੀ ਸੁੰਨ ਅਤੇ ਬਿੰਡੇ ਦੀ ਟੀਂ ਟੀਂ ਨੇ ਉਹਦੇ ਹੌਲ ਪੈਣ ਵਾਲਾ ਕੀਤਾ ਪਿਆ ਸੀ। ਉਹ ਕੀ ਗੱਲ ਆ, ਗੱਡੀ ਕਿਉਂ ਰੋਕਤੀ? ਕਾਮਰੇਡ ਨੇ ਡਰਾਈਵਰ ਨੂੰ ਸੜੀ ਹੋਈ ਗਾਲ੍ਹ ਕੱਢੀ। ਮੂਹਰੇ ਟਾਹਲੀ ਟੁੱਟੀ ਹੋਈ ਆ ਮਾਲਕੋ, ਧੂਤਾ ਬੋਲਿਆ। ਪਰ੍ਹਾਂ ਕਰ ਦੋ ਭੈਣ ਦੀ ਖਿੱਚ ਕੇ ਫਿਰ। ਕਾਮਰੇਡ ਦੇ ਕਹਿਣ ਤੇ ਧੂਤਾ ਟਾਹਲੀ ਦੇ ਟਾਹਣ ਨੂੰ ਖਿੱਚ ਕੇ ਪਾਸੇ ਕਰਨ ਲੱਗਾ ਤਾਂ ਟਾਹਲੀ ਦੇ ਪਿੱਛੋਂ ਦੋ ਮਜ਼ਬੂਤ ਬਾਹਾਂ ਨੇ ਧੂਤੇ ਨੂੰ ਨਾਗਵਲ ਪਾ ਲਿਆ।
ਇਸ ਤੋਂ ਪਹਿਲਾਂ ਕਿ ਉਹ ਕੁਝ ਹੋਰ ਬੋਲਦਾ, ਜੀਪ ਵਿੱਚ ਸਵਾਰ ਡਰਾਈਵਰ ਅਤੇ ਕਾਮਰੇਡ ਨੂੰ 8-10 ਅਸਾਲਟਾਂ ਵਾਲਿਆਂ ਨੇ ਆ ਦਬੋਚਿਆ। ਉਹ ਤੁਸੀਂ ਕੌਣ? ਤੁਹਾਡੀ ਕਾਮਰੇਡ ਪੱਟਾਂ ਵਿੱਚ ਰੱਖੀ ਅਸਾਲਟ ਨੂੰ ਚੁੱਕਣ ਲੱਗਾ ਤਾਂ ਅਸਾਲਟ ਉੱਥੋਂ ਗਾਇਬ ਸੀ। ਹਰਾਮਜ਼ਾਦਿਆ ਕੁੱਤਿਆ, ਹੱਥ ਉੱਪਰ ਹਿੱਲਿਆ ਤਾਂ ਗੋਲੀ। ਕੁੜੀ ਨੇ ਕਾਮਰੇਡ ਦੀ ਅਸਾਲਟ ਦਾ ਲੌਕ ਖੋਲ੍ਹ ਕੇ ਲੋਡ ਕਰ ਕਾਮਰੇਡ ਦੀ ਖੋਪੜੀ ਨਾਲ ਲਗਾ ਦਿੱਤਾ। ਉਹ ਗੱਡੀ ਦੀ ਪਿਛਲੀ ਲੰਬੀ ਸੀਟ ਤੇ ਉਤਾਂਹ ਕਾਮਰੇਡ ਦੇ ਸਿਰ ਤੇ ਖੜ੍ਹੀ ਸ਼ੇਰਨੀ ਵਾਂਗ ਦਹਾੜ ਰਹੀ ਸੀ। ਚਲੋ ਸਾਲੇ ਹੁਣ। SLR ਦਾ ਇੱਕ ਇੱਕ ਵੱਟ ਗਿੱਚੀ ਵਿੱਚ ਮਾਰ ਕੇ ਤਿੰਨਾਂ ਜਣਿਆਂ ਨੂੰ DCM Tata tempo ਵਿੱਚ ਮੂੰਹ ਵਿੱਚ ਲੀਰਾਂ ਤੁੰਨ ਨਰਕ ਕੇ ਬਿਠਾ ਸਾਰਾ ਖਾੜਕੂ ਟੋਲਾ ਮੰਡ ਵਿੱਚ ਬਾਬੇ ਦੇ ਡੇਰੇ ਆ ਧਮਕਿਆ। ਬਾਬੇ ਦੇ ਡੇਰੇ ਤੋਂ ਕੁੜੀ ਨੂੰ ਮੱਲ ਭੱਠੀਏ ਪਾਉਣ ਦਾ ਕਰ ਦਿੱਤਾ ਗਿਆ। ਕਾਮਰੇਡਾ ਕਿਵੇਂ ਆ ਫਿਰ, ਆ ਤੇਰੀ ਮਰਦਾਨਗੀ ਦੇਖੀਏ ਹੁਣ। ਬਾਬੇ ਨੇ ਕਾਮਰੇਡ ਦੀਆਂ ਅੱਖਾਂ ਖੋਲ੍ਹਣ ਦਾ ਹੁਕਮ ਦੇ ਦਿੱਤਾ। ਧੂਤਾ ਅਤੇ ਡਰਾਈਵਰ ਤਨ ਦੇ ਕੱਪੜੇ ਲੁਹਾ ਕੇ ਲੱਕੜ ਦੇ ਗੱਡੇ ਹੋਏ ਵੱਡੇ ਵੱਡੇ ਦੋ ਮੁੰਡਾਂ ਨਾਲ ਨੂੜ ਦਿੱਤੇ ਗਏ। ਮੇਰੇ ਨਾਲ ਧੋਖਾ ਹੋਇਆ, ਮੈਂ ਦੇਖ ਲੂੰ, ਕਾਮਰੇਡ ਚੀਕਿਆ। ਕੀ ਦੇਖਣਾ ਤੂੰ ਓਏ, ਦਿਖਾਵਾਂ ਹੁਣੇ ਹੀ? ਵਿਸਾਹਘਾਤੀ ਬੰਦੇ ਨਾਲ ਇਉਂ ਹੀ ਹੁੰਦਾ ਹੈ। ਛੀਨੇ ਨੇ ਧੌਂ ਕਰਦਾ ਘਸੁੰਨ ਕਾਮਰੇਡ ਦੇ ਜਬਾੜੇ ਤੇ ਜੜ ਦਿੱਤਾ। ਛੀਨੇ ਮਾਰਦਾ ਨਹੀਂ, ਮਹਿਮਾਨ ਹੈ ਆਪਣਾ, ਹੱਥ ਪੈਰ ਖੋਲ੍ਹ ਦਵੋ ਇਹਦੇ। ਬਾਬੇ ਨੇ ਆਰਡਰ ਦਿੱਤਾ। ਸੁਰਜੀਤ ਬੀਲੇ ਨੇ ਕਾਮਰੇਡ ਨੂੰ ਖੋਲ੍ਹ ਦਿੱਤਾ। ਹਾਂ ਹੁਣ ਦਿਖਾ ਤੇਰੀ ਮਰਦਾਨਗੀ ਕਿੱਥੇ ਹੈ। ਬਾਬੇ ਨੇ ਗਲ ਹੱਥਾ ਦੇ ਕੇ ਕਾਮਰੇਡ ਨੂੰ ਧਰਤੀ ਤੇ ਸੁੱਟ ਲਿਆ। ਦਿਖਾਉਣੇ ਆ ਤੈਨੂੰ ਬਈ ਅਸਲੀ ਘੋਲ ਕੀ ਹੁੰਦਾ ਹੈ। ਕੀ ਵਿਗਾੜਿਆ ਸੀ ਤੇਰਾ ਸਾਡੇ ਸਿੰਘਾਂ ਨੇ ਸਾਲਿਆ ਗੱਦਾਰਾ, ਨਕਸਲੀਆਂ ਨਾਲ ਵੀ ਗੱਦਾਰੀ ਕੀਤੀ, ਗਰੀਬਾਂ ਦੀਆਂ ਇੱਜ਼ਤਾਂ ਨਾਲ ਖੇਡਦਾ ਰਿਹਾ, ਤੇਰੀ ਮੌਤ ਸਾਡੇ ਹੱਥੋਂ ਹੀ ਲਿਖੀ ਸੀਗੀ। ਬਾਬੇ ਨੇ ਦਰਿਆ ਦੀ ਬਰੇਤੀ ਉੱਤੇ ਕਾਮਰੇਡ ਨੂੰ ਰਗੜ ਰਗੜ ਕੇ ਗਿੱਠ ਲੰਬੀ ਜੀਭ ਕਢਾ ਦਿੱਤੀ ਉਹਦੀ। ਖੜ੍ਹਾ ਹੋ ਕੁੱਤਿਆ, ਖੜ੍ਹਾ ਹੋ, ਤੇਰੇ ਨਾਲ ਘੁਲ ਕੇ ਮੈਨੂੰ ਦਰਿਆ ਵਿੱਚ ਜਾ ਕੇ ਸਣਕੇਸ਼ੀ ਇਸ਼ਨਾਨ ਕਰਨਾ ਪੈਣਾ, ਬੋ ਮਾਰਦੀ ਏ ਸ਼ਰਾਬ ਦੀ ਕੰਜਰ ਕੋਲੋਂ। ਬਾਬੇ ਨੇ ਬੂੰਦਾਂ ਤੋਂ ਫੜ ਕੇ ਦਰਸ਼ਨ ਕਾਮਰੇਡ ਨੂੰ ਖੜੋਤਾ ਕਰ ਲਿਆ। ਲਓ ਸਾਂਭ ਲਓ ਛੀਨਿਆ ਹਰਾਮੀ ਦੀ ਔਲਾਦ ਨੂੰ। ਬਾਬੇ ਨੇ ਭਰਵੇਂ ਹੱਥ ਦਾ ਥੱਪੜ ਕਾਮਰੇਡ ਦੇ ਮਾਰਿਆ ਤਾਂ ਉਹ ਭੰਗ ਪੀਤੇ ਸਾਧ ਵਾਂਗੂ ਫਿਰ ਲੋਟਣੀ ਖਾ ਕੇ ਧਰਤੀ ਉੱਤੇ ਜਾ ਡਿੱਗਾ। ਛੀਨੇ ਤੇ ਬੈਲੇ ਦੇ ਟੋਲੇ ਨੇ ਦਰਸ਼ਨ ਨੂੰ ਕੁੱਟ-ਕੁੱਟ ਕੇ ਦੁੰਬਾ ਬਣਾ ਦਿੱਤਾ ਉਹਦਾ। ਕੰਮ ਨਿਬੇੜੋ ਪਰਾਂ ਮੇਰੇ ਸਾਲੇ ਗੰਦ ਦਾ। ਸੁਰਜੀਤ ਨੇ ਗੰਨ ਲੋਡ ਕੀਤੀ ਤਾਂ ਤੇਜਾ ਸਿੰਘ ਮੂਹਰੇ ਆ ਖਲੋਤਾ। ਨਾ ਭਰਾਵੋ ਨਾ, ਮੇਰਾ ਹਿਸਾਬ ਕਿਤਾਬ ਤਾਂ ਰਹਿੰਦਾ ਹਲੇ, ਫਿਰ ਹੋਰ ਜਨਮ ਲੈਣਾ ਪਊ ਪੂਰਾ ਕਰਨ ਲਈ। ਤੇਜਾ ਸਿੰਘ ਦੀਆਂ ਅੱਖਾਂ ਵਿੱਚੋਂ ਨਵ ਵਿਆਹੀ ਪਤਨੀ ਦੀ ਜ਼ਖਮੀ ਲਾਸ਼ ਘੁੰਮ ਗਈ। ਉਹ ਅੰਦਰੋਂ ਲੂਣ ਮਿਰਚ ਰਗੜਨ ਵਾਲਾ ਘੋਟਣਾ ਚੁੱਕ ਖੜ੍ਹਾ ਵਾਰੀ ਦੀ ਉਡੀਕ ਕਰ ਰਿਹਾ ਸੀ। ਹਾਏ ਓਏ ਮਾਰਤਾ ਤੇਜੂਆ, ਬਾਪੂ ਛੱਡ ਦੇ, ਪਾਪਾ ਜੀ ਛੱਡ ਦੇ, ਫਿਰ ਗਲਤੀ ਨਹੀਂ ਹੁੰਦੀ। ਕਾਮਰੇਡ ਦੀਆਂ ਚੀਕਾਂ ਨੇ ਦਰਿਆ ਕਿਨਾਰੇ ਬੈਠੇ ਪੰਛੀਆਂ ਨੂੰ ਵੀ ਭੈਭੀਤ ਕਰ ਦਿੱਤਾ। ਸਾਖਸ਼ਾਤ ਜਮ ਦਾ ਰੂਪ ਬਣਿਆ ਤੇਜੂ ਹਟ ਹਟ ਕੇ ਝੂਟੀਆਂ ਲਾ ਰਿਹਾ ਸੀ। ਅੰਤ ਕੁਟਿੰਦੇ ਕਾਮਰੇਡ ਦਰਸ਼ਨ ਦੀਆਂ ਲੱਤਾਂ ਬਾਹਾਂ ਤੇ ਰੀੜ੍ਹ ਦੀ ਹੱਡੀ ਤੇਜੂ ਨੇ ਸੂਰਮਾ ਬਣਾ ਦਿੱਤੀ ਸੀ। ਕਾਮਰੇਡ ਦੇ ਪੈਂਦੀ ਤੇਜੂ ਦੀ ਮਾਰ ਦੇਖ ਕੇ ਧੂਤੇ ਅਤੇ ਡਰਾਈਵਰ ਨੂੰ ਵਾਰ-ਵਾਰ ਦੰਦਲਾਂ ਪੈ ਰਹੀਆਂ ਸਨ। ਉਹਨਾਂ ਦੋਹਾਂ ਜਣਿਆਂ ਮੋਤ-ਮੋਤ ਕੇ ਬਿੱਘਾ ਥਾਂ ਗਿੱਲਾ ਕੀਤਾ ਪਿਆ ਸੀ। ਕੋਈ ਨਾ ਪੁੱਤ, ਇੱਧਰ ਵੀ ਆਉਣਾ, ਪਹਿਲਾਂ ਇਹਦੇ ਨਾਲ ਨਿਬੜ ਲਵਾਂ, ਆਖਦਾ ਤੇਜੂ ਛੰਨ ਵਿੱਚ ਜਾ ਕੇ ਦਰਖਤਾਂ ਦੇ ਮੋਛੇ ਕੱਟਣ ਵਾਲੀ ਮੋਟੇ ਦੰਦਿਆਂ ਵਾਲੀ ਆਰੀ ਚੁੱਕ ਲਿਆਇਆ। ਨਹੀਂ ਤੇਜਾ ਸਿਆਂ, ਇਉਂ ਨਹੀਂ। ਬਾਬੇ ਨੇ ਤੇਜੂ ਦਾ ਹੱਥ ਫੜ ਲਿਆ। ਬਾਬਾ ਜੀ ਮੈਨੂੰ ਰੋਕੋ ਨਾ, ਇਹਨੇ ਕੁੱਤੇ ਨੇ ਬੀਰੋ ਨੂੰ ਕੋਹ ਕੋਹ ਕੇ ਮਾਰਿਆ। ਤੁਹਾਨੂੰ ਗੁਰੂ ਕੇ ਰੰਗਰੇਟੇ ਪੁੱਤ ਦਾ ਵਾਸਤਾ, ਬਾਬੇ ਜੀਵਨ ਸਿਉਂ ਦੀ ਔਲਾਦ ਦਾ ਵਾਸਤਾ। ਤੇਜਾ ਸਿੰਘ ਨੇ ਬਾਬੇ ਨੂੰ ਸਹੁੰ ਪਵਾ ਦਿੱਤੀ। ਉਹਦਾ ਗੱਲ ਕਰਦੇ ਦਾ ਗੱਚ ਭਰਿਆ ਹੋਇਆ ਸੀ। ਬਾਬੇ ਦੇ ਹੱਥ ਬੰਨ੍ਹੇ ਗਏ। ਚੰਗਾ ਬਈ, ਜਿਵੇਂ ਮਰਜ਼ੀ ਤੇਰੀ, ਕਹਿੰਦਾ ਬਾਬਾ ਪਾਸੇ ਹਟ ਕੇ ਉੱਚੇ ਸਾਰੇ ਕੱਚੇ ਥੜੇ ਤੇ ਬੈਠ ਬਾਣੀ ਪੜ੍ਹਨ ਲੱਗ ਪਿਆ।
ਤੇਜਾ ਸਿੰਘ ਰੰਗਰੇਟੇ ਉਰਫ ਤੇਜੂ ਨੇ ਕਾਮਰੇਡ ਨੂੰ ਲੱਤਾਂ ਬਾਹਾਂ ਤੋਂ ਨੋੜ ਕੇ ਡੇਰੇ ਦੀ ਬਰੇਤੀ ਉੱਤੇ ਮੁੱਧਾ ਸੁੱਟ ਲਿਆ। ਹਾਏ ਓਏ ਛਡਾ ਦੋ ਬਾਬਾ ਜੀ, ਕਾਮਰੇਡ ਝਟਪਟਾਇਆ, ਹੁਣ ਤੇਜਾ ਸਿੰਘ ਤੋਂ ਤੈਨੂੰ ਜਮ ਹੀ ਛਡਾਊ ਆ ਕੇ। ਤੇਜਾ ਸਿੰਘ ਦੀ ਜ਼ਬਾਨ ਤੋਂ ਲਹੂ ਬੋਲਿਆ। ਉਸਨੇ ਕਾਮਰੇਡ ਦੇ ਬਥਾੜੇ ਤੇ ਖੱਬਾ ਪੈਰ ਰੱਖ ਕੇ ਸੱਜੇ ਪੈਰ ਨੂੰ ਉਹਦੀ ਕੰਡ ਤੇ ਰੱਖ ਗਿੱਚੀ ਵਿੱਚ ਚੀਰ ਪਾ ਦਿੱਤਾ। ਲਹੂ ਦਾ ਫੁਹਾਰਾ ਫੁੱਟ ਕੇ ਧਰਤੀ ਨੂੰ ਨਵ ਵਿਆਹੀ ਦਾ ਸ਼ਾਲੂ ਕਰ ਰਿਹਾ ਸੀ। ਤੇਜਾ ਸਿੰਘ ਦੇ ਕਾਲੇ ਦਿਓ ਵਰਗੇ ਹੱਥਾਂ ਵਿੱਚ ਫੜੀ ਆਰੀ ਕਾਮਰੇਡ ਦੀ ਗਿੱਚੀ ਵਿੱਚ ਫਿਰਦੀ ਰਹੀ। ਕਾਮਰੇਡ ਚੰਘਿਆੜਦਾ ਰਿਹਾ, ਉਦੋਂ ਭੈਣ ਦੇ ਯਾਰਾਂ ਉਦੋਂ ਪਤਾ ਨਹੀਂ ਸੀ ਵੀ ਮਜ਼੍ਹਬੀ ਜੇਹਣੀਆਂ ਲਊ ਜੇ ਜਿਉਂਦਾ ਬਚ ਗਿਆ। ਬਲਵੀਰ ਕੁਰੇ ਤੇ ਅੱਜ ਤੇਰਾ ਬਦਲਾ ਲੈ ਲਿਆ ਮੈਂ। ਆਹ ਦੇਖ ਭੈਣ ਦੇਣੇ ਦੇ ਕਿਵੇਂ ਸੀਰਮੇ ਪੀਂਦਾ ਵਾਂ ਮੈਂ। ਤੇਜੂ ਦੇ ਸਿਰ ਨੂੰ ਖੂਨ ਚੜ੍ਹ ਗਿਆ ਸੀ। ਉਸਨੇ ਅੱਧੇ ਪਚੱਧੇ ਕੱਟੇ ਕਟਾਏ ਕਾਮਰੇਡ ਨੂੰ ਬੂੰਦਾਂ ਤੋਂ ਫੜ ਕੇ ਵਿਹੜੇ ਵਿੱਚ ਧੂਣਾ ਸ਼ੁਰੂ ਕਰ ਦਿੱਤਾ। ਤੇਜੂ ਦੇ ਸਿਰ ਤੇ ਬੰਨ੍ਹੀ ਕੇਸਕੀ ਖੁੱਲ੍ਹ ਕੇ ਡਿੱਗ ਪਈ, ਪਰ ਉਹ ਸਭ ਕਾਸੇ ਤੋਂ ਬੇਫਿਕਰ ਖੁੱਲ੍ਹੇ ਕੇਸਾਂ ਨਾਲ ਕਾਮਰੇਡ ਦੀ ਅੱਧ ਮਰੀ ਲੋਥ ਨੂੰ ਧੂਹੀ ਫਿਰਦਾ ਰਿਹਾ। ਮਾਹੌਲ ਮਹਾਂ ਪਰਲੋ ਦੇ ਸਮੇਂ ਖੁੱਲ੍ਹੀਆਂ ਸ਼ਿਵਾ ਦੀਆਂ ਜਟਾਵਾਂ ਵਾਲੇ ਰੌਦਰ ਰੂਪ ਵਿੱਚ ਰੰਗਿਆ ਗਿਆ। ਆਹ ਵੇਖ ਬਲਵੀਰ ਕੁਰੇ, ਆਹ ਵੇਖ, ਹਾਏ ਓ ਸੱਚਿਆ ਪਾਤਸ਼ਾਹ। ਤੇਜੂ ਨੇ ਅਸਮਾਨ ਵੱਲ ਨੂੰ ਮੂੰਹ ਕਰਕੇ ਭੁੱਬ ਮਾਰੀ। ਉਸ ਦੇ ਲਾਲ ਨੇਤਰਾਂ ਵਿੱਚੋਂ ਡਿੱਗਦੀ ਅੱਗ ਦੇਖ ਕੇ ਅਸਮਾਨ ਦੀ ਆਭਾ ਵੀ ਸੁਰਖ ਹੋ ਗਈ। ਤੂੰ ਭੈਣ ਦਿਆ ਯਾਰਾ ਤੂੰ, ਤੇਜੂ ਪਗਲਾਈ ਹਾਲਤ ਵਿੱਚ ਪਹੁੰਚ ਗਿਆ। ਉਸਨੇ ਅੱਧੇ ਲਟਕਦੇ ਕਾਮਰੇਡ ਦੇ ਸਿਰ ਵਿੱਚ ਕੁਰਸੀ ਦੀ ਖੁਰੀਆਂ ਵਾਲੀ ਜੁੱਤੀ ਮਾਰ-ਮਾਰ ਕੇ ਉਸ ਦੀ ਥਾਂ-ਥਾਂ ਤੋਂ ਟੁੱਕ ਸੁੱਟਿਆ ਉਹਨੂੰ। ਬੱਸ ਵੀਰ ਤੇਜਾ ਸਿਆਂ, ਬੱਸ ਕਰ। ਧਾਹਾਂ ਮਾਰਦੇ ਤੇਜੂ ਨੂੰ ਛੀਨੇ ਨੇ ਖਿੱਚ ਕੇ ਕਾਮਰੇਡ ਦੀ ਦੇਹ ਨਾਲੋਂ ਵੱਖ ਕੀਤਾ। ਛੀਨੇ ਦੀ ਅਸਾਲਟ ਨੇ ਅੱਗ ਉਗਲੀ, ਕਾਮਰੇਡ ਦੇ ਸਰੀਰ ਨੇ ਧੁਰਤੜੀ ਲਈ। ਉਸ ਦਾ ਭੌਰ ਕਾਲ ਬਲੀ ਦੀ ਗੱਡੀ ਵਿੱਚ ਬਹਿ ਕੇ ਧਰਮਰਾਜ ਦੀ ਕਚਹਿਰੀ ਵੱਲ ਨੂੰ ਰਵਾਨਾ ਹੋ ਗਿਆ। ਧੂਤਿਆ ਤੂੰ ਵੀ ਚੱਲ ਨਾਲ ਹੀ ਦਿਲਾਂ ਦੇ ਜਾਨੀ ਦੇ। ਛੀਨੇ ਨੇ ਧੂਤੇ ਦੇ ਮੂੰਹ ਵਿੱਚੋਂ ਬਰਸਟ ਕੱਢ ਦਿੱਤਾ। ਅਗਲੇ ਦਿਨ ਧੂਤਾ ਬਿਆਸ ਦਰਿਆ ਦੀਆਂ ਮੱਛੀਆਂ ਦੀ ਭੇਟ ਚੜ੍ਹ ਗਿਆ, ਜਦ ਕਿ ਕਾਮਰੇਡ ਦਾ ਸਿਰ ਪਿੰਡ ਚੂਹੜਪੁਰ ਵਿੱਚ ਕਾਮਰੇਡ ਦੇ ਫਾਰਮ ਹਾਊਸ ਦੇ ਮੁੱਖ ਦਰਵਾਜ਼ੇ ਨਾਲ ਲਟਕਦਾ ਪਾਇਆ ਗਿਆ। ਸੋ ਦੋਸਤੋ, ਇਹ ਸੀ ਖੇਤ ਜੋ ਮਾਂਡਿਓ ਸੂਰਮਾ ਨਾਵਲ ਦਾ ਭਾਗ 21ਵਾਂ ਤੇ ਭਾਗ 22ਵਾਂ ਲੈ ਕੇ ਕੱਲ੍ਹ ਫੇਰ ਤੁਹਾਡੇ ਸਾਹਮਣੇ ਪੇਸ਼ ਹੋਵਾਂਗੇ। ਉਦੋਂ ਤੱਕ ਲਈ ਸਿੱਖਦੇ ਰਹੋ, ਅੱਗੇ ਵਧਦੇ ਰਹੋ।